ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਭਵਿੱਖਬਾਣੀਆਂ ਬਾਰੇ, ਖਾਸ ਕਰਕੇ ਉਹ ਭਵਿੱਖਬਾਣੀ ਜੋ ਹੁਣ ਦੇ ਹਾਲਾਤਾਂ ਨਾਲ ਜੁੜੀ ਹੋਈ ਲੱਗਦੀ ਹੈ। ਅੱਜ ਕੱਲ੍ਹ ਇੱਕ ਵੱਡੀ ਗੱਲ ਚੱਲ ਰਹੀ ਹੈ ਕਿ india ਨੇ ਇੰਡਸ ਵਾਟਰ ਟਰੀਟੀ ਖਤਮ ਕਰਨ ਦੀ ਗੱਲ ਕੀਤੀ ਹੈ ਅਤੇ ਪਾਕਿਸਤਾਨੀਆਂ ਨੂੰ ਅਠਤਾਲੀ ਘੰਟਿਆਂ ਦੇ ਅੰਦਰ ਭਾਰਤ ਛੱਡਣ ਲਈ ਕਿਹਾ ਹੈ। ਉਸ ਦੇ ਨਾਲ ਦੋਨੋਂ ਪਾਸੇ ਤੋਂ ਜੰਗ ਵਾਲਾ ਮਾਹੌਲ ਤਿਆਰ ਹੋ ਰਿਹਾ ਹੈ। ਕਈ ਖਬਰਾਂ ਵੀ ਸੁਣਨ ਨੂੰ ਮਿਲ ਰਹੀਆਂ ਹਨ ਕਿ ਕੋਈ ਵੀ ਵੱਡਾ ਹਮਲਾ ਹੋ ਸਕਦਾ ਹੈ। ਕੀ ਇਹ ਸਭ ਕੁਝ ਉਹੀ ਹੈ ਜੋ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੌ sakhi ਵਿੱਚ ਪਹਿਲਾਂ ਹੀ ਲਿਖ ਦਿੱਤਾ ਸੀ? ਆਓ ਅੱਜ ਅਸੀਂ ਧਿਆਨ ਨਾਲ ਜਾਣੀਏ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਸੌ ਤੋਂ ਜ਼ਿਆਦਾ ਭਵਿੱਖਬਾਣੀਆਂ ਕੀਤੀਆਂ। ਸੌ sakhi ਵਿੱਚ ਕਈ ਅਜਿਹੀਆਂ ਗੱਲਾਂ ਲਿਖੀਆਂ ਹੋਈਆਂ ਹਨ ਜੋ ਅੱਜ ਤੱਕ ਸੱਚ ਹੋ ਚੁੱਕੀਆਂ ਹਨ। ਉਹਨਾਂ ਨੇ ਭਾਰਤ ਅਤੇ pakistan ਦੀ ਵੰਡ ਅਤੇ ਇੰਦਰਾ ਗਾਂਧੀ ਦੇ ਰਾਜ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਅੰਗਰੇਜ਼ਾਂ ਦੇ ਭਾਰਤ ਉੱਤੇ ਰਾਜ ਬਾਰੇ ਸਾਰੀਆਂ ਘਟਨਾਵਾਂ ਦਾ ਜ਼ਿਕਰ ਪਹਿਲਾਂ ਹੀ ਕਰ ਦਿੱਤਾ ਸੀ। ਉਦਾਹਰਣ ਦੇ ਤੌਰ ਤੇ ਸਮਝੀਏ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਇਆ, ਫਿਰ ਅੰਗਰੇਜ਼ ਭਾਰਤ ਦੇ ਉੱਤੇ ਛਾ ਗਏ। ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਭਾਰਤ ਅਤੇ pakistan ਵੰਡੇ ਗਏ। ਉੱਨੀ ਸੌ ਇਕਹੱਤਰ ਵਿੱਚ ਬੰਗਲਾਦੇਸ਼ ਵੱਖਰਾ ਹੋ ਗਿਆ। ਇਹ ਸਾਰੀਆਂ ਘਟਨਾਵਾਂ ਸੌ sakhi ਵਿੱਚ ਪਹਿਲਾਂ ਹੀ ਲਿਖੀਆਂ ਹੋਈਆਂ ਸਨ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੀ ਲਿਖਿਆ ਸੀ ਕਿ ਇੱਕ ਵੱਡੀ ਜੰਗ ਭਾਰਤ ਅਤੇ pakistan ਵਿੱਚ ਹੋਵੇਗੀ, ਜਿਸ ਵਿੱਚ pakistan ਦਾ ਨਕਸ਼ਾ ਹੀ ਮਿਟ ਜਾਵੇਗਾ। ਉਸ ਤੋਂ ਬਾਅਦ ਦਿੱਲੀ ਦੇ ਤਖਤ ਉੱਤੇ ਖਾਲਸਾ ਬੈਠੇਗਾ। ਅੰਤ ਵਿੱਚ ਖਾਲਸਾ ਰਾਜ ਆਵੇਗਾ, ਐਸਾ ਰਾਜ ਜਿੱਥੇ ਨਾ ਕੋਈ ਭੁੱਖਾ ਰਹੇਗਾ, ਨਾ ਹੀ ਕੋਈ ਨੰਗਾ। ਪਰ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਚੇਤਾਵਨੀ ਵੀ ਦਿੱਤੀ ਸੀ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਛ ਖਾਲਸਾ ਆਵੇਗਾ। ਮਲੇਛ ਖਾਲਸਾ ਦਾ ਮਤਲਬ ਉਹ ਸਿੱਖ ਜੋ ਮਾਇਆ, ਪੈਸੇ ਅਤੇ ਤਣਾਅ ਵਿੱਚ ਫਸਿਆ ਹੋਵੇ, ਜੋ ਆਪਣੀ ਮੂਲ ਪਛਾਣ ਨੂੰ ਭੁੱਲ ਗਿਆ ਹੋਵੇ, ਜੋ ਆਪਣੀ ਆਤਮਿਕ ਤਾਕਤ ਨੂੰ ਖੋ ਬੈਠਿਆ ਹੋਵੇ। ਅੱਜ ਅਸੀਂ ਜੇ ਆਲੇ ਦੁਆਲੇ ਦੇਖੀਏ ਤਾਂ ਕਈ ਹੱਦ ਤੱਕ ਇਹ ਗੱਲਾਂ ਸੱਚ ਹੋ ਰਹੀਆਂ ਹਨ।
ਅੱਜ ਦਾ ਸਮਾਂ ਮਲੇਛ ਖਾਲਸਾ ਵਾਲਾ ਸਮਾਂ ਹੀ ਲੱਗਦਾ ਹੈ। ਜਰਾ ਧਿਆਨ ਕਰੀਏ, ਇੰਡਸ ਵਾਟਰ ਟਰੀਟੀ ਖਤਮ ਕਰਨ ਦੀ ਗੱਲ, ਵਾਹਗਾ ਬਾਰਡਰ ਬੰਦ ਹੈ, ਹਾਲ ਹੀ ਵਿੱਚ pakistan ਉੱਤੇ ਦੋਸ਼ ਲੱਗਣਾ, ਸਰਹੱਦਾਂ ਦੇ ਉੱਤੇ ਪੂਰਾ ਤਣਾਅ ਬਣਿਆ ਹੋਇਆ ਹੈ। ਇਹ ਸਭ ਕੁਝ ਇੱਕ ਵੱਡੀ ਘਟਨਾ ਵੱਲ ਇਸ਼ਾਰਾ ਕਰ ਰਹੇ ਹਨ। ਜਦੋਂ ਦੋ ਐਟਮੀ ਤਾਕਤਾਂ ਆਹਮਣੇ ਸਾਹਮਣੇ ਆਉਂਦੀਆਂ ਹਨ ਤਾਂ ਨਤੀਜਾ ਸਿਰਫ ਉਹਨਾਂ ਦੇਸ਼ਾਂ ਵਿੱਚ ਹੀ ਨਹੀਂ, ਬਲਕਿ ਸਾਰੀ ਦੁਨੀਆ ਦੇ ਵਿੱਚ ਹੀ ਖਤਰਨਾਕ ਹੁੰਦਾ ਹੈ। ਇਸ ਲਈ ਅਸੀਂ ਸਭ ਰੱਬ ਦੇ ਅੱਗੇ ਅਰਦਾਸ ਕਰੀਏ ਕਿ ਹਾਲਾਤ ਖਰਾਬ ਨਾ ਹੋਣ, ਜੰਗ ਨਹੀਂ, ਸਾਂਝ ਅਤੇ ਅਮਨ ਬਣਿਆ ਰਹੇ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।